ਸਾ ਭੈਣ ਦਾ ਬੱਚਾ ਉਸ ਆਗਲਾ ਹੁੰਦਾ ਸੀ ਬੇਕਰੋ ਕੁਰੀਦਾ ਸੀ ਕਿ ਅੱਜ ਤੱਕ ਕਿਸੇ ਨੇ ਸਨਮਾਨ ਨਹੀਂ ਕੀਤਾ ਪਨੀਤਕਰ ਸਰ ਬੀਤੁਰ ਕਿਹੜੀ ਸਪੋਰਟ ਰੱਖਦੇ ਹੋ ਗੇਮ ਦੇ ਕੀ ਚਾਹ ਕਣੀ ਬਣਾ ਰਹੇ ਹੋ ਸਰ ਮੈਂ ਫੈਂਸਿੰਗ ਨਾਲ ਸਬੰਧ ਮੇਰਾ ਫੈਂਸਿੰਗ ਨਾਲ ਧੁਰ ਤੋਂ ਸਬੰਧ ਮੇਰਾ ਫੈਂਸਿੰਗ ਨਾਲ ਹੈਗਾ ਵਾ ਤੇ ਉਸ ਤੋਂ ਬਾਅਦ ਮੈਂ ਮਿਕਸ ਮਾਰਸ਼ਲ ਆਰਟ ਕੀਤੀ ਹੈਗੀ ਆ 2023 ਤੱਕ ਮੈਂ ਮੈਡਲਿਸਟ ਹੈਗੀ ਨਾ ਮਤਲਬ ਮੇਰੀ ਲਾਈਫ ਜੇ ਇਸ ਤਰ੍ਹਾਂ ਦਾ ਦੇਡ ਸੀਗਾ ਕਿ ਕਦੀ ਏਵਰੀ ਡੇ ਮੇਰਾ ਨਾਮ ਆਉਂਦਾ ਸੀ ਏਵਰੀ ਇਅਰ ਨੈਸ਼ਨਲ ਦੇ ਵਿੱਚ ਪਰ ਜਾਇਆ ਨਹੀਂ ਸੀ ਜਾਂਦਾ ਪਿਆ ਤੇ ਅੱਜ ਸਰ ਮੇਰਾ ਸੁਪਨਾ ਸাকার ਹੋਇਆ ਏ ਸਰ ਨਵਜੋਤ ਸਿੰਘ ਰੋਵਰ ਮੇਰੇ ਕੋਲ ਆਏ ਆ ਮੈਨੂੰ ਬੜੀ ਖੁਸ਼ੀ ਹੈਗੀ ਆ ਮਾਨ ਸਨਮਾਨ ਕਰਕੇ ਗਏ ਹੈਗੇ ਆ ਮੈਨੂੰ ਬਸ ਇਹੋ ਹੀ ਨੀਡ ਸੀ ਕਿ ਕੋਈ ਸੁਣਨ ਤਾਂ ਆਵੇ ਅੱਜ ਉਹ ਮੇਰਾ ਸੁਪਨਾ ਪੂਰਾ ਹੋਇਆ ਸ਼ਾਇਦ ਉਹ ਗੱਡੀਆਂ ਦਾ ਕਾਫਲਾ ਲੈ ਕੇ ਮੇਰੇ ਕੋ ਆਏ ਉਹ ਪਰਮਾਤਮਾ ਨੇ ਮੇਰੀ ਸੁਣ ਲਈ ਹੈਗੀ ਤੇ ਸਭ ਤੋਂ ਵੱਡਾ ਧੰਨਵਾਦ ਤੁਹਾਡਾ ਹੈਗਾ ਕਿ ਤੁਸੀਂ ਇੱਥੋਂ ਤੱਕ ਪਹੁੰਚਾਉਣ ਵਾਲੇ ਮੈਨੂੰ ਤੁਸੀਂ ਹੈਗੇ ਹੋ ਜਿ ਲੱਗਦਾ ਸੋਸ਼ਲ ਮੀਡੀਆ ਦੀ ਬੜੀ ਪਾਵਰ ਹੈ ਹਾਂਜੀ ਸਰ ਸ਼ਾਇਦ ਸੋਸ਼ਲ ਮੀਡੀਆ ਦੀ ਪਾਵਰ ਹੀ ਅੱਜ ਤੱਕ ਮੈਂ ਪਿੰਡਾਂ 'ਚ ਬੈਠੀ ਹੈਗੀ ਮੈਨੂੰ ਕੋਈ ਨਹੀਂ ਸੀ ਸੁਣਦਾ ਇੱਥੇ ਰੇੜੀ ਲਾਈ ਆ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਇਹ ਕਰਦੀ ਕਿ ਪਰਮਾਤਮਾ ਸਬਬ ਬਣਾ ਤਾਂ ਲਗਾਤਾਰ ਮੈਂ ਅਸੇ ਚੀਜ਼ਾਂ 'ਚ ਰਹਿਣਾ ਸੀ ਸ਼ਾਇਦ ਮੇਰੇ 'ਚ ਖਾਮੀਆਂ ਮੈਨੂੰ ਆਪਣੇ ਆਪ 'ਚ ਨਜ਼ਰ ਆਉਂਦਾ ਬਣੀਆ ਸੀ ਅਰ ਵੀ ਕੀ ਭਾਈ ਸਭ ਦੀ ਮਾਨ ਸਨਮਾਨ ਦੇ ਗਏ ਨੇ ਕਿ ਆਠ ਆਠ ਲਾ ਕੇ ਦੇ ਗਏ ਸਰ ਉਹ ਮੈਨੂੰ ਕਹਿੰਦੇ ਹੈਗੇ ਕਿ ਤੁਹਾਡੀ ਹਰ ਇੱਕ ਮੰਤਰੀ ਕੋਲੋਂ ਸ਼ਾਇਦ ਖਾਸ ਕਰਕੇ ਮੁੱਖ ਮੰਤਰੀ ਸਾਹਿਬ ਕੋਲ ਗੱਲ ਕੀਤੀ ਜਾਊਗੀ ਕਿ ਬਣਦਾ ਹੋਇਆ ਮਾਨ ਸਨਮਾਨ ਇਹਨਾਂ ਦਿੱਤੀ ਜਾਵੇ ਮੇਰੇ ਲਈ ਇਹੋ ਬਹੁਤ ਧੰਨਵਾਦ ਦੀ ਗੱਲ ਹੈਗੀ ਆ ਕਿ ਅੱਗੇ ਵੀ ਪ੍ਰਮਾਤਮਾ ਨੇ ਮੇਰੀ ਤੁਹਾਡੇ ਥਰੂ ਸੁਣੀ ਹੈਗੀ ਆ ਜੇ ਮੈਨੂੰ ਮਾਰੇ ਨੇ ਤੁਹਾਡੇ ਨਾਲ ਮਿਲਾਇਆ ਹੈਗਾ ਤੇ ਸ਼ਾਇਦ ਇਹਨਾਂ ਨੇ ਮਿਲਾਇਆ ਹੈਗਾ ਅੱਗੇ ਦੇ ਅੱਗੇ ਮਾਰੇ ਵੀ ਸਬਾਬੂ ਬਣਾਏ ਹੈਗੇ ਆ ਲੱਗਦਾ ਸੁਪਨਾ ਜਿਹੜਾ ਸੀ ਇਸ ਰੇਡੀਓ ਤੇ ਅੱਗੇ ਵੱਡਾ ਸਰਕਾਰ ਦਾ ਮੈਂਡਾ ਕਿਹਾ ਵੀ ਗਿਆ ਉਹ ਹੋ ਗਿਆ ਹਾਂ ਸਰ ਸੁਪਨਾ ਸੱਚ ਹੋ ਗਿਆ ਸੁਪਨਾ ਹੋਈਗਾ ਕਿ ਮੇਰਾ ਕਿ ਗੱਡੀਆਂ ਦਾ ਕਾਫਲਾ ਆਏ ਤੇ ਇੱਕ ਦਿਨ ਮੈਨੂੰ ਸੁਣ ਕੇ ਜਾਵੇ ਚਾਹ ਪੀ ਕੇ ਜਾਵੇ ਤੇ ਪੁੱਛੇ ਕਿ ਤੇ ਅੱਤੀਏ ਤੇਨੂੰ ਕੀ ਪਰੇਸ਼ਾਨੀ ਗਈ ਸੀ ਤੇ ਅੱਜ ਉਹ ਮੇਰਾ ਸੁਪਨਾ ਸাকার ਹੋਇਆ ਮੈਨੂੰ ਇੰਨੀ ਬੜੀ ਖੁਸ਼ੀ ਆ ਕਿੰਨਾ ਰਿਜ਼ਰਵ ਕੈਂਪ ਬੁੱਜੀ ਗਈਆਂ ਅੱਜ ਮਹਾਮਾਇ ਦੇਣਿਆਂ ਕੀ ਕਰਨਾ ਚਾਹੁੰਦਾ ਹਾਂ ਸਰ ਬੜੇ ਸੋਹੜੇ ਮਹਾਰਾਜੀ ਦੀ ਕਿਰਪਾ ਨਾਲ ਮੇਰੇ ਵੀਰ ਜੀ ਨਾਲ ਬੋਲ ਹੋਏ ਹੈਗੇ ਆ ਕਿ ਕੋਈ ਗੱਲ ਨਹੀਂ ਤੁਹਾਨੂੰ ਵਿਸ਼ਵਾਸ ਦਿਵਾਇਆ ਜਾਊਗਾ ਮੁੱਖ ਮੰਤਰੀ ਸਾਹਿਬ ਕੋ ਤੁਹਾਡੇ ਕੋਲਣਗੇ ਇੱਥੇ ਕਿ ਸੁਣਨ ਵਾਸਤੇ ਤੁਹਾਡੀਆਂ ਤੁਹਾਨੂੰ ਪੁੱਛਣ ਵਾਸਤੇ ਵੀ ਬੱਚੇ ਕੀ ਗੱਲ ਹੈਗੀ ਸੀ ਤੇ ਮੈਨੂੰ ਇਹ ਮੈਨੂੰ ਮੈਂ ਖੁਸ਼ੀ ਨਹੀਂ ਆਪਣੀ ਬਿਆਨ ਕਰ ਸਕਦੀ ਤੇ ਸਭ ਤੋਂ ਮੈਂ ਬਾਰ ਬਾਰ ਕਹਿੰਨੀਆ ਸਭ ਤੋਂ ਵੱਡਾ ਧੰਨਵਾਦ ਤੁਹਾਡਾ ਹੈਗਾ ਵਾ ਜਿਨ੍ਹਾਂ ਨੇ ਮੇਰਾ ਖਹਿੜਾ ਨਿਊਜ਼ ਟਾਈਮ ਤੋਂ ਜਿਸ ਟਾਈਮ ਤੋਂ ਮੈਂ ਰੇੜੀ ਲਾਉਂਦੀ ਸੀ ਖਹਿੜਾ ਨੂੰ ਛੱਡਿਆਗਾ ਪੁੱਤ ਮੈਂ ਤੈਨੂੰ ਪਛਾਣ ਕੇ ਰਹਿਣਾ ਕਿਤੇ ਲੱਗੇ ਤੇ ਦੇਖਿਆ ਜਦੋਂ ਤੁਸੀਂ ਗੱਲ ਕਰੀ ਸੀ ਭਾਈ ਦਾ ਅੱਖਾਂ ਨਰਮ ਹੋ ਗਈਆਂ ਸੀ ਅੱਖਾਂ 졸ੀ ਆ ਗਈਆਂ ਸਰ ਨਰਮਤਾ ਮੈਂ ਵੀਰੇ ਆਪੇ ਹੋੜਾ ਸੀ ਜਿਹਨੂੰ ਅਜ ਤੱਕ ਕੋਈ ਸੋਨ ਨਹੀਂ ਆਇਆ 1 2004 ਤੋਂ ਲਗਾਤਾਰ ਮੇਰੀ ਇਹ ਪਹਿਚਾਨ ਸੀ ਕਿ ਮੈਂ ਇੱਕ ਦਿਨ ਇੰਟਰਨੈਸ਼ਨਲ ਪਲੇਅਰ ਬਣੂੰਗੀ ਹੈਨਾ ਤੇ ਉਹ ਸੁਪਨਾ ਵੀ ਨਹੀਂ ਸੱਚ ਹੋਇਆ ਨਾ ਪੜਾਈ ਜੋਗੇ ਰਹਾ ਨਾ ਕਮਾਈ ਜੋਗੇ ਰਹਾ ਨਾ ਇਸ ਤਰ੍ਹਾਂ ਹੋ ਗਿਆ ਹੁਣ ਵੀ ਮੇਰਾ ਇਹੋ ਹੀ ਗੱਲਾਈਫ ਦੇ ਵਿੱਚ ਕਿ ਮੈਂ ਖੇਡਣ ਤੇ ਜਾਵਾਂ ਜੋ ਮੇਰਾ ਸੁਪਨਾ ਹੈ ਮੈਂ ਅੱਜ ਵੀ ਗਰਾਊਂਡਾਂ 'ਚ 1.5 ਮਹੀਨੇ ਦਾ ਭਾਵੇਂ ਮੇਰਾ ਨਾਮ ਆਵੇ ਜਾਂ ਨਾ ਆਵੇ ਪਰ ਮੈਂ ਡੇਢ ਮਹੀਨੇ ਬਾਅਦ ਮਹੀਨੇ ਬਾਅਦ ਫੇਰਾ ਮਾਰਦੀ ਆ ਉੱਥੇ ਵੀ ਮੇਰੀ ਅੱਖਾਂ ਨਮ ਹੋ ਜਾਂਦੀਆਂ ਸੀਗੀਆਂ ਵੀ ਪ੍ਰਮਾਤਮਾ ਕਦੇ ਤਾਂ ਬੁਲਾਵੇਗਾ ਮੈਨੂੰ ਵਾਪਸ ਮੈਂ ਆਉਣਾ ਚਾਹੁੰਨੀ ਆ ਲੱਗਾ ਹੁਣ ਠੀਕ ਹੈ ਜੀ ਮੱਖੋ ਦੀ ਪੰਜਾਬ ਦੀ ਹਾਂਜੀ ਠੀਕ ਨਾ ਹੋਏ ਮੈਨੂੰ ਲਾਉਣ ਖੋਦਦੇ ਸੀ ਕਹਿਣ ਕਿ ਹਾਂ ਬੱਚੇ ਤਾਂ ਖੇਡ ਸਕਦਾ ਕੋਈ ਗੱਲ ਨਹੀਂ ਮੈਂ ਨਵਜੋਤ ਗਰੋਵਰ ਹਾਂ ਜੀ ਮੈਂ ਸਟੇਟ ਦਾ ਜੁਆਇੰਟ ਸੈਕਟਰੀ ਆ ਆਮ ਆਦਮੀ ਯੂਥ ਦਾ ਤੇ ਨਾਲ ਮੈਂ ਏਜੀਆ ਦਾ ਸੈਕਟਰੀ ਵੀ ਆ ਅੰਮ੍ਰਿਤਸਰ ਗੇਮ ਐਸੋਸੀਏਸ਼ਨ ਮੈਂ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਬੱਚੀ ਦੀ ਈ ਜਿਹੜੀ ਗਲੇ 'ਚ ਨੇ ਮੈਡਲ ਪਾਏ ਆ ਨੇ ਮਤਲਬ ਇੰਨੇ ਕੋ ਸਰਟੀਫਿਕੇਟ ਆ ਉਹਦੇ ਕੋ ਤੇ ਅੱਜ ਉਹ ਆਪਣੀ ਲੋੜਾਂ ਪੂਰੀ ਕਰਦੀ ਹੋਈ ਇੱਕ ਆਪਣਾ ਰੇੜੀ ਲਾ ਰਹੀ ਆ ਚਾਹ ਦੀ ਤੇ ਅੱਜ ਉਹਦੇ ਕੋ ਆਏ ਆ ਤੇ ਮੈਂ ਦੇਖਿਆ ਬੱਚੀ ਦੇ ਅੱਖਾਂ 'ਚ ਅਥਰੂ ਸੀ ਕਿ ਮੈਨੂੰ ਕਿਸੇ ਚੀਜ਼ ਦੀ سپورਟ ਜਾਂ ਕਿਸੇ ਚੀਜ਼ ਦੀ ਨਹੀਂ ਮਿਲੀ ਤੇ ਮੈਂ ਆ ਤੁਹਾਡੇ ਵੀਡੀਓ ਰਾਹੀਂ ਚਾਹਨਾ ਕੀ ਹੈ ਜਿਹੜਾ ਤੁਹਾਡੀ ਵੀਡੀਓ ਹੈ ਸਾਡੇ ਰਿਸਪੈਕਟੇਬਲ ਚੀਫ ਮਿਨਿਸਟਰ ਪੰਜਾਬ ਮੁੱਖ ਮੰਤਰੀ ਸਾਹਿਬ ਦੇਖਣ ਕਿ ਬੱਚੇ ਜਿਹੜੇ ਆਪਣੇ ਲਈ ਬਹੁਤਾ ਕੁਝ ਨਹੀਂ ਕਰ ਸਕਦੇ ਤੇ ਸਰਕਾਰ ਉਹਨੂੰ ਅਡਾਪਟ ਕਰੇ ਸਰਕਾਰ ਦਾ ਧਿਆਨ ਰੱਖੇ ਉਹ ਕਹਿੰਦੀ ਕਿ ਮੈਂ ਜੇ ਕਿਧਰੇ ਜਾਣਾ ਹੁੰਦਾ ਤੇ ਮੈਨੂੰ ਕੋਈ 5-10000 ਰੁਪਏ ਖਰਚਾ ਚਾਹੀਦਾ ਹੁੰਦਾ ਤੇ ਮੈਂ ਇੱਥੇ ਮਿਹਨਤ ਕਰਕੇ ਤੇ ਉਹ ਆਪਣੇ ਪੈਰਾਂ ਤੇ ਜਾਨੀ ਆ ਫੈਂਸਿੰਗ ਦੀ ਬੜੀ ਮਤਲਬ ਨੈਸ਼ਨਲ ਪਲੇਅਰ ਹੈ ਬੜੀ ਮਾਣ ਵਾਲੀ ਗੱਲ ਹੈ ਸਾਡੇ ਵਾਸਤੇ ਇਹਨੇ ਬ੍ਰਾਉਂਜ਼ 골ਡ ਹਰ ਮੈਡਲ ਜਿੱਤਿਆ ਤੇ ਜੇ ਇਸ ਤਰ੍ਹਾਂ ਦੇ ਬੱਚੇ ਅਸੀਂ ਆਪ ਅਡਾਪਟ ਨਹੀਂ ਕਰਾਂਗੇ ਜਾਂ ਇਹਨਾਂ ਨੂੰ ਪ੍ਰੋਮੋਟ ਨਹੀਂ ਕਰਾਂਗੇ ਦੇਖੋ ਗੁਰੂ ਨਗਰੀ ਆ ਗੁਰੂ ਰਾਮਦਾਸ ਜੀ ਧਰਤੀ ਆ ਮਾਝਿਆ ਵਾਲਿਆਂ ਦਾ ਦਿਲ ਬਹੁਤ ਵੱਡਾ ਆਪਣੀ ਧੀ ਦੇਖੋ ਇੱਥੇ ਪੁਤਲੀ ਘਰ ਤੋਂ ਅੱਗੇ ਆ ਕੇ ਡੇਲੀ ਨੀਡ ਦੇ ਬਿਲਕੁਲ ਸਾਹਮਣੇ ਆਪਣਾ ਉਹ ਆਪਣਾ ਮਿਹਨਤ ਕਰ ਰਹੀ ਆ ਰੋਜ਼ਗਾਰ ਲਾਇਆ ਪਿਆ ਉਹਨੂੰ ਸਗੋਂ ਮੈਂ ਦੇਖਿਆ ਕਿ ਸਾਡੇ ਵਾਲੇ ਦਵਾਲਿਆਂ ਨੂੰ ਪ੍ਰਮੋਟ ਵੀ ਕਰ ਰਹੇ ਨੇ ਕਿ ਸਾਡੀ ਧੀ ਆ ਜਿਹੜੀ ਆਪਣੀ ਮਿਹਨਤ ਕਰ ਰਹੀ ਆ ਕੋਈ ਇਸੇ ਕਿਸੇ ਤਰ੍ਹਾਂ ਦਾ ਕੋਈ ਸ਼ਰਾਰਤੀ ਅੰਸਰ ਜਾਂ ਕਿਸੇ ਚੀਜ਼ ਦਾ ਕੋਈ ਪ੍ਰੋਬਲਮ ਨਹੀਂ ਆਂਦੀ ਤੇ ਜਿਹੜੀ ਰਹੀ ਪ੍ਰੋਬਲਮ ਕਾਰਪੋਰੇਸ਼ਨ ਦੀ ਮੈਂ ਕਾਰਪੋਰੇਸ਼ਨ ਨੂੰ ਵੀ ਮੈਸੇਜ ਲਾਵਾਂਗਾ ਕਿ ਇਹਨੂੰ ਕਿਸੇ ਚੀਜ਼ ਦੀ ਪ੍ਰੋਬਲਮ ਨਾ ਆਈ ਦਿੱਤੀ ਜਾਵੇ ਤੁਹਾਡੇ ਪਾਸ ਚੀਫ ਹੈਲਥ ਆਫਸਰ ਨੂੰ ਵੀ ਮੈਂ ਕਹਿੰਦਾ ਕਿ ਜੇ ਇੱਥੇ ਕੋਈ ਕੂੜਾ ਜਾਂ ਕਿਸੇ ਚੀਜ਼ ਦੀ ਪ੍ਰੋਬਲਮ ਆਂਦੀ ਹੈ ਜਿਵੇਂ ਮਿਸਬੀਹੇਵਰ ਕਰਦਾ ਤੇ ਅੱਜ ਤੋਂ ਬਾਅਦ ਇਸ ਚੀਜ਼ ਦੀ ਮਿਸਬੀਹੇਵਰ ਜਿਹੜਾ ਇੱਥੇ ਦਾ ਮੇਨ ਸੀ ਉਹਨੂੰ ਆਪਾਂ ਆਪਣਾ ਐ ਕਹਿੰਦਾ ਸੇਵਾ ਮੁਕਤੀ ਕਰ ਦਿੱਤਾ ਜਨਾਬ ਠੀਕ ਹੈ ਜੀ ਇੱਕ ਵਾਰੀ ਗੱਲ ਕਰਦੇ ਆ ਪਟਾਦ ਮੱਖੋਦੀ ਪਾਸੇ ਮਾਲ ਕਹਿੰਦੇ ਨੇ ਕਿ ਖਿਡਾਰੀਆਂ ਨੂੰ ਮੰਦਾ ਮਾਲਤ ਬਲਦਾ ਜਾਊਗਾ ਪਰ ਕੀ ਲੱਗਦਾ ਪੰਜਾਬ ਦੀ ਧੀਰਤਾ ਗੱਲ ਚ ਬੱਡਰ ਪਾ ਕੇ ਕਾ ਬਣਾ ਰਹੀ ਆ ਕਿਤੇ ਨਹੀਂ ਲੱਗਦਾ ਨਹੀਂ ਸਾਡੇ ਪਾਸੇ ਕਿ ਬਹੁਤੀ ਵਧੀਆ ਦੇਖੋ ਸੋਸ਼ਲ ਮੀਡੀਆ ਬੜੀ ਵੱਡੀ ਤਾਕਤ ਆ ਅੱਜ ਤੁਹਾਡੇ ਰਾਹੀ ਦੇਖੋ ਅੱਜ ਚਲੋ ਸੀਐਮ ਸਾਹਿਬ ਦਾ ਮੈਂ ਇੱਕ ਵਫਾਦਾਰ ਸਪਾਈ ਆ ਤੇ ਮੈਂ ਆਪਣਾ ਵੀ ਉਹਨਾਂ ਤੱਕ ਇਹ ਸੁਨੇਹਾ ਪਹੁੰਚਾਵਾਂਗਾ ਕਿ ਜੇ ਸਾਡੀ ਕੋਈ ਧੀ ਗਲੇ 'ਚ ਮੈਡਲ ਪਾ ਕੇ ਉਹ ਇੱਕ ਆਪ ਮਿਹਨਤ ਕਰ ਰਹੀ ਹੈ ਕੋਈ ਨਸ਼ਿਆਂ ਵੱਲ ਨਹੀਂ ਗਈ ਮਿਹਨਤ ਕਰ ਰਹੀ ਹੈ ਆਪਣਾ ਰੋਜਗਾਰ ਕਮਾ ਰਹੀ ਹੈ ਤੇ ਜੇ ਸਾਡੀ ਧੀ ਕੋਈ ਉਹਦੇ 'ਚ 골ਡ ਮੈਡਲ ਨੈਸ਼ਨਲ ਪਲੇਅਰ ਗਈ ਆ ਉਹਨੂੰ ਆਪਾਂ ਬੰਦਾ ਜਿਹੜਾ ਮਾਨ ਸਤਕਾਰ ਹੈ ਜਾਂ ਉਹਨੂੰ ਆਪਾਂ ਮੋਟੀਵੇਟ ਇਆ ਨੂੰ ਆਪਾਂ ਬੂਸਟ ਜਾਂ ਨੂੰ ਆਪਾਂ ਕਿਸੇ ਲੈਵਲ ਤੇ ਅਡਾਪਟ ਕਰ ਸਕਦੇ ਉਹਨੂੰ ਕਰਨਾ ਚਾਹੀਦਾ ਮੈਂ ਵੀ ਸੀਐਮ ਸਾਹਿਬ ਦੇ ਨਾਲ ਉਹਨਾਂ ਦੇ ਧਿਆਨ ਚ ਲੈ ਕੇ ਆਵਾਂਗਾ ਇਸ ਚੀਜ਼ ਦਾ ਜਦੋਂ ਤੁਸੀਂ ਹਲਕਾ ਨੌ ਤੋਂ ਤੁਸੀਂ ਸਪੈਕਰ ਚੱਲ ਕੇ ਇੱਥੇ ਆਏ ਹੋ ਤਾਂ ਹਲਕੇ ਬੈਠ ਕੇ ਗੱਲ ਕਰੀਏ ਜਾਂ ਕੋਈ ਜਿਹੜੇ ਮੰਤਰੀ ਐ ਐਮਐਲਏ ਆ ਕਿਸੇ ਦਾ ਧਿਆਨ ਨਹੀਂ ਪਿਆ ਤਾਂ ਹਲਾ ਧਿਆਨ ਪੈ ਗਿਆ ਕੀ ਚਾਹ ਚਾਉਂਦੇ ਮੈਂ ਜਿਹੜੇ ਸਾਡੇ ਇੱਥੇ ਐਮਐਲਏ ਨੇ ਵੈਸਟ ਮੈਂ ਤੁਹਾਡੇ ਨਾਲ ਗਰੰਟੀ ਲੈਣਾ ਮੈਂ ਉਹਨਾਂ ਨੂੰ ਆਪ ਲੈ ਕੇ ਆਵਾਂਗਾ ਇੱਥੇ ਜੇ ਇਹ ਬੀਟੀ ਸਾਡੀ ਵੈਸਟ ਦੀ ਹੈ ਜਾਂ ਟਾਰੀ ਦੀ ਹੈ ਤੇ ਆਪਣਾ ਮੈਂ ਜੇ ਟਾਰੀ ਵਾਲੇ ਐਮ ਐਲ ਏ ਨੂੰ ਰਿਕਵੈਸਟ ਕਰਨੀ ਪੈਗੀ ਮੈਂ ਉਹਨਾਂ ਨੂੰ ਵੀ ਲੈ ਜਾਵਾਂਗਾ ਮੇਰੇ ਅੰਕਲ ਨੇ ਮੇਰੀ ਫੈਮਿਲੀ ਨੇ ਮੈਂ ਉਹਨਾਂ ਨੂੰ ਵੀ ਲੈ ਕੇ ਆਵਾਂਗਾ ਤੇ ਵੈਸਟ ਵਾਲਾ ਮੇਰਾ ਭਰਾ ਵਾ ਉਹਨਾਂ ਨੂੰ ਵੀ ਮੈਂ ਧਿਆਨ ਚ ਲੈ ਆਗੇ ਕਿਸੇ ਵੇਲੇ ਰੁਝੇਵੇਂ ਥੋੜੇ ਜਿਹਾ ਬਿਜ਼ੀ ਹੁੰਦੇ ਬਟ ਮੈਂ ਜਦੋਂ ਵੀ ਉਹਨਾਂ ਨਾਲ ਹੁਣੇ ਥੋੜੇ ਦਮ ਪਰ ਗੱਲ ਕਰਾਂਗਾ ਉਹਨਾਂ ਨੂੰ ਮੈਂ ਇੱਥੇ ਜ਼ਰੂਰ ਲੈ ਕੇ ਆਵਾਂਗਾ ਸਰ ਕੀ ਆ ਇਹ ਫੋਜੀ ਕਰਦੀ ਸੀ ਕਿ ਹੁਣ ਫੋਜੀ ਸਾਡੇ ਕੋਲ ਆਪਣਾ ਕਾਰੋਬਾਰ ਸਟਾਰਟ ਕੀਤਾ ਜੀ ਮਦਦ ਦੀ ਲੋੜਿਆ ਲੋਕਾਂ ਸੱਤਿਆ ਲੋਕ ਅਸੀਂ ਕੀ ਬਣਾ ਮਦਦ ਕੀਤੀ ਗਈ ਅਸੀਂ ਹੁਣ ਸਾਥੇ ਕੜੇ ਹੋ ਕੇ ਤੁਹਾਡੇ ਬਾਰੇ ਕੀ ਕਰੀ ਨਹੀਂ ਦੇਖੋ ਮਤਲਬ ਮੇਨ ਗੱਲ ਕੀ ਹੈ ਇਹਨੂੰ ਚਲੋ ਅਸੀਂ ਕਹਿੰਨੇ ਆਂ ਕਿ ਅੰਮ੍ਰਿਤਸਰ ਜਿਹੜਾ ਨਾ ਗੁਰੂ ਨਗਰੀ ਹੈ ਲੋਕਾਂ ਦਾ ਦਿਲ ਬਹੁਤ ਵੱਡਾ ਹੁਣ ਅੱਗੇ ਵੱਧ ਕੇ ਆਣ ਜਿਹੜੇ ਦੇਖੋ ਨਾ ਸਾਡੀ ਇੱਕ ਧੀ ਹੈ ਅੰਮ੍ਰਿਤਸਰ ਦੀ ਧੀ ਹੈ ਮਿਹਨਤ ਕਰ ਰਹੀ ਹੈ ਉਹਨੂੰ ਜੋ ਬੰਦਾ ਮਾਨ ਸਮਾਨ ਸਹਿਯੋਗ ਸਾਰੇ ਰਲ ਮਿਲ ਕੇ ਦੇਣ ਕਿ ਉਹਨੂੰ ਇੱਕ ਮੋਟੀਵੇਸ਼ਨ ਮਿਲਣ ਕੀ ਇੱਕ ਮੇਰਾ ਪਰਿਵਾਰ ਜਿਹੜਾ ਅੰਮ੍ਰਿਤਸਰ ਹੀ ਮੇਰਾ ਪਰਿਵਾਰ ਬਣ ਗਿਆ ਜਿਹੜਾ ਸਾਰਿਆਂ ਨੇ ਜੋਰ ਲਾ ਦਿੱਤਾ ਕਿ ਮੈਨੂੰ ਇੱਕ ਅੱਛੇ ਮਕਾਮ ਤੇ ਲੈ ਕੇ ਜਾਣਾ ਕਿਤਾ ਦੇ ਦੁਆਚ ਚਕਾ ਵਾਹ ਕੰਗਾ ਪੂਜੀ ਗਿਆ ਵਾਹ ਕਿ ਲੱਗਦਾ ਵੀ ਇੱਕ ਫੋਨ ਵਾਲਾ ਕੰਮ ਤੁਹਾਡਾ ਕੀਤਾ ਗਿਆ ਕਿ ਧੀ ਨੂੰ ਜਿਹੜਾ ਇਕ ਰਾਜਵਰਸ਼ ਦਵਾਇਆ ਗਿਆ ਅਸੀਂ ਦੇਖਿਆ ਜਦੋਂ ਤੁਸੀਂ ਮਿਲ ਲਾਇਆ ਸੀ ਤੇ ਧੀ ਅੱਖਾਂ ਭਰਾਈਆਂ ਸਿੱਖਾਂ ਨਰਮ ਹੋ ਗਿਆ ਮੈਂ ਤੇ ਆਪ ਮੇਰਾ ਆਪਣਾ ਜਿਵੇਂ ਮਨ ਹੋਇਆ ਜਿਵੇਂ ਸਾਡੀ ਭੈਣ ਹੈ ਮਿਲਿਆ ਉਹਦੇ ਅੱਖਾਂ ਚ ਥਰੂ ਸੀ ਗਲੇ ਚ ਮੈਡਲ